Audio Jungle.
ਦੀਆਂ ਖੇਤੀ ਸੂਚਨਾਵਾਂ ਦੇਖ ਰਹੇ ਸਾਰੇ ਕਿਸਾਨ ਵੀਰਾਂ ਨੂੰ ਜੀ ਆਇਆਂ ਨੂੰ। ਕਿਸਾਨ ਵੀਰੋ, ਅੱਜ ਦਾ ਵਿਸ਼ਾ ਝੋਨੇ ਦੀ ਸਿੱਧੀ ਬਿਜਾਈ 'ਚ ਆਪਾਂ ਨੂੰ ਕਿਹੜੇ-ਕਿਹੜੇ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ, ਤੇ ਇਸ ਵਿਸ਼ੇ ਤੇ ਆਪਣੇ ਨਾਲ ਵਿਚਾਰ ਚਰਚਾ ਕਰਨ ਲਈ ਖੇਤੀ ਮਾਹਰ ਡਾਕਟਰ ਅੰਮ੍ਰਿਤਕਿਰਪਾਲ ਸਿੰਘ ਜੀ, ਖੇਤੀਬਾੜੀ ਵਿਸਤਾਰ ਅਫਸਰ, ਜੋ ਕਿ ਬਲਾਕ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਆਪਣੀਆਂ ਸੇਵਾ ਨਿਭਾ ਰਹੇ ਹਨ। ਡਾਕਟਰ ਸਾਹਿਬ, ਤੁਹਾਡਾ ਇਸ ਚੈਨਲ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਸਵਾਗਤ ਹੈ ਜੀ ਤੁਹਾਡਾ ਵੀ।
ਤੇ ਡਾਕਟਰ ਸਾਹਿਬ, ਸਾਨੂੰ ਦੱਸਿਆ ਜਾਏ ਵੀ ਸਿੱਧੀ ਬਿਜਾਈ ਕਰਨ ਦੇ ਆਪਾਂ ਨੂੰ ਕੀ ਕੀ ਫਾਇਦੇ ਹਨ?
ਡਾਕਟਰ ਸਾਹਿਬ, ਝੋਨੇ ਬਾਸਮਤੀ ਦੀ ਸਿੱਧੀ ਬਿਜਾਈ ਕਰਨ ਦੇ ਮੁੱਖ ਤੌਰ 'ਤੇ ਜਿਹੜੇ ਫਾਇਦੇ ਆ, ਇਹਦੇ ਵਿੱਚ 15 ਤੋਂ 20% ਜਿਹੜਾ ਪਾਣੀ ਦੀ ਬੱਚਤ ਹੁੰਦੀ ਆ ਤੇ 10 ਤੋਂ 12% ਪਾਣੀ ਜਿਹੜਾ ਧਰਤੀ ਦੇ ਵਿੱਚ ਸਿੱਧਾ ਰੀਚਾਰਜ ਹੋ ਜਾਂਦਾ ਹੈ।
ਜੀ।
ਉਸ ਤੋਂ ਅੱਗੇ ਆ ਲੇਬਰ ਦੀ ਬੱਚਤ ਹੁੰਦੀ ਆ, ਬਿਮਾਰੀਆਂ ਘੱਟ ਲੱਗਦੀਆਂ ਏ ਤੇ ਅਗਲੇ ਸਾਲ ਜਿਹੜੀ ਆਪਾਂ ਕਣਕ ਦੀ ਫਸਲ ਬੀਜਦੇ ਆ, ਉਹਦਾ ਝਾੜ ਦੇ ਵਿੱਚ ਵਾਧਾ ਹੁੰਦਾ।
ਜੀ ਡਾਕਟਰ ਸਾਹਿਬ, ਤੇ ਡਾਕਟਰ ਸਾਹਿਬ, ਆਪਾਂ ਸਿੱਧੀ ਬਿਜਾਈ ਦੇ ਕਿਹੜੇ-ਕਿਹੜੇ ਤਰੀਕਿਆਂ ਨਾਲ ਕਰ ਸਕਦੇ ਹਾਂ?
ਹਾਂ ਡਾਕਟਰ ਸਾਹਿਬ, ਸਿੱਧੀ ਬਿਜਾਈ ਜਿਹੜੀ ਉਹ ਆਪਾਂ ਤਿੰਨ ਤਰੀਕਿਆਂ ਨਾਲ ਮੁੱਖ ਤੌਰ 'ਤੇ ਕਰ ਸਕਦੇ ਹਾਂ, ਜਿਹਦੇ ਵਿੱਚ ਜਿਹੜਾ ਪਹਿਲਾ ਤਰੀਕਾ ਹੈਗਾ ਉਹ ਹੈਗਾ ਤਰ ਵੱਤਰ, ਦੂਸਰਾ ਹੈਗਾ ਹੈ ਸੁੱਕੀ ਬਿਜਾਈ ਤੇ ਤੀਸਰਾ ਹੈਗਾ ਬੈੱਡ ਪਲਾਂਟਰ ਨਾਲ। ਲੇਕਿਨ ਇਹਨਾਂ ਤਿੰਨਾਂ ਹੀ ਤਰੀਕਿਆਂ ਵਾਸਤੇ ਜਿਹੜਾ ਖੇਤ ਇੱਕਸਾਰ ਪੱਧਰਾ ਹੋਣਾ ਬੜਾ ਜ਼ਰੂਰੀ ਆ, ਯਾਨੀ ਕਿ ਕੰਪਿਊਟਰ ਕਰਾਇਆ ਲੇਜ਼ਰ ਲੈਵਲਰ ਕੀਤਾ ਹੋਣਾ ਚਾਹੀਦਾ ਖੇਤ, ਉੱਥੇ ਹੀ ਆਪਾਂ ਸਿੱਧੀ ਬਿਜਾਈ ਕਰ ਸਕਦੇ ਹਾਂ।
ਜੀ ਡਾਕਟਰ ਸਾਹਿਬ, ਤੇ ਡਾਕਟਰ ਸਾਹਿਬ, ਤਰ ਬੱਤਰ ਤੇ ਸੁੱਕੇ ਖੇਤ 'ਚ ਜਿਹੜੀ ਬਿਜਾਈ ਆਪਣੇ ਜ਼ਿਲ੍ਹੇ ਦੇ ਪਿੰਡਾਂ 'ਚ ਮੁੱਖ ਤੌਰ 'ਤੇ ਕੀਤੀ ਜਾਂਦੀ ਹੈ।
ਬਿਲਕੁਲ ਜੀ।
ਤੇ ਡਾਕਟਰ ਸਾਹਿਬ, ਇਹਨਾਂ ਬਿਜਾਈ ਦੇ ਤਰੀਕੇ ਨੂੰ ਥੋੜ੍ਹਾ ਸੰਖੇਪ 'ਚ ਕਿਸਾਨ ਵੀਰਾਂ ਨਾਲ ਸਾਂਝਾ ਕੀਤਾ ਜਾਏ।
ਹਾਂ ਡਾਕਟਰ ਸਾਹਿਬ, ਜਿੱਥੇ ਆਪਾਂ ਤਰ ਬੱਤਰ ਬਿਜਾਈ ਕਰਨੀ ਆ, ਉੱਥੇ ਆਪਾਂ ਰੌਣੀ ਕਰ ਲੈਣੀ ਆ ਤੇ ਜੇ ਹੋ ਸਕੇ ਦੋਹਰੀ ਰੌਣੀ ਕਰ ਲਓ। ਉਸ ਤੋਂ ਬਾਅਦ ਖੇਤ ਨੂੰ ਆਪਾਂ ਸ਼ਾਮ ਨੂੰ ਗਿੱਲਾ ਵਾਹੁਣਾ ਹੈ, ਪੂਰਾ ਤਰ ਵੱਤਰ ਖੇਤ ਵਾਹੁਣਾ, ਜਿਹਦੇ ਵਿੱਚ ਟਰੈਕਟਰ ਦੀ ਜਿਹੜੀ ਗੁੱਡੀ ਆ ਉਹ ਵਾਹੁੰਦਿਆਂ ਸਮੇਂ ਖੁੱਭਣੀ ਚਾਹੀਦੀ ਆ। ਤੇ ਤਰ ਵੱਤਰ ਖੇਤ ਵਾਹ ਕੇ ਭਾਰਾ ਸੁਹਾਗਾ ਜਿਹੜਾ ਉੱਥੇ ਭਾਰੇ ਸੁਹਾਗੇ ਦੀ ਵਰਤੋਂ ਕਰਨੀ ਆ, ਦੋਹਰਾ ਤੇਹਰਾ ਸੁਹਾਗਾ ਮਾਰਨਾ। ਉਸ ਤੋਂ ਬਾਅਦ ਆਪਾਂ ਉੱਥੇ ਡਰਿੱਲ ਨਾਲ ਬਿਜਾਈ ਕਰਨੀ ਆ। ਤੇ ਜਿਹੜੀ ਬਿਜਾਈ ਆ ਉਹ ਆਪਾਂ ਬੀਜ ਜਿਹੜਾ 3 ਤੋਂ 4 ਸੈਂਟੀਮੀਟਰ ਡੂੰਘਾ ਪਾਉਣਾ ਹੈ, ਵੱਤਰ 'ਚ ਪਾਉਣਾ ਹੈ। ਜਿੱਥੇ ਸੁੱਕੀ ਬਿਜਾਈ ਦੀ ਗੱਲ ਕਰਦੇ ਹਾਂ, ਉੱਥੇ ਆਪਾਂ ਜਿਹੜਾ ਸੁੱਕੀ ਬਿਜਾਈ ਜਿਹੜਾ ਉਹ ਆਪਾਂ ਖੇਤ ਦੇ ਵਿੱਚ ਸਿੱਧੀ ਕਰਨੀ ਆ ਤੇ ਜਿਹੜਾ ਬੀਜ ਆ ਉਹ 2 ਤੋਂ 3 ਸੈਂਟੀਮੀਟਰ ਡੂੰਘਾ ਰੱਖਣਾ ਹੈ, ਜ਼ਿਆਦਾ ਡੂੰਘਾ ਬੀਜ ਨਹੀਂ ਪਾਉਣਾ, ਕਿਉਂਕਿ ਆਪਾਂ ਸੁੱਕੀ ਬਿਜਾਈ ਤੋਂ ਬਾਅਦ ਤੁਰੰਤ ਪਾਣੀ ਲਗਾ ਦੇਣਾ ਹੈ ਤੇ ਅਗਲਾ ਪਾਣੀ ਜਿਹੜਾ ਉਹ ਸੁੱਕੀ ਬਿਜਾਈ 'ਤੇ 4 ਤੋਂ 5 ਦਿਨਾਂ ਬਾਅਦ ਆਪਾਂ ਲਾਉਣਾ ਹੈ। ਜੇ ਆਪਾਂ ਤਰ ਵੱਤਰ ਦੀ ਗੱਲ ਕਰੀਏ ਤੇ ਇਹਦੇ ਵਾਸਤੇ ਜਿਹੜੀ ਆਪਣੀ ਨਾਲ ਦੀ ਨਾਲ ਹੀ ਜੇ ਅੱਜ ਕੱਲ੍ਹ ਦੇਖੀਏ ਤਾਂ ਲੱਕੀ ਸੀਡ ਡਰਿੱਲ ਆਈ ਆ, ਜਿਹੜੀ ਨਦੀਨਾਂ ਵਾਸਤੇ ਦਵਾਈ ਆਪਾਂ ਕਰਨੀ ਆ, ਤੁਰੰਤ ਬਾਅਦ ਹੀ ਸਟੋਂਪ ਦਵਾਈ ਪੈਡੀਮੈਥਾਲਿਨ 1 ਲੀਟਰ ਉਹ ਆਪਾਂ ਲੱਕੀ ਸੀਡ ਡਰਿੱਲ ਨਾਲ ਦੀ ਨਾਲ ਹੀ ਕਰ ਦਿੰਦੀ ਆ। ਤੇ ਜਿੱਥੇ ਸੁੱਕੀ ਬਿਜਾਈ ਕੀਤੀ ਆ ਉਹ ਆਪਾਂ ਬੱਤਰ ਨਾਲ ਦੀ ਨਾਲ ਹੀ ਆਪਾਂ ਸੁੱਕੀ ਬਿਜਾਈ ਕਰਕੇ ਤੇ ਨਾਲ ਦੀ ਨਾਲ ਹੀ ਆਪਾਂ ਪਾਣੀ ਲਗਾ ਦੇਣਾ ਹੈ।
3-4 ਦਿਨਾਂ ਬਾਅਦ ਉਹ ਜਿਵੇਂ ਵੱਤਰ ਆਉਂਦਾ ਹੈ, ਉਸ ਸਮੇਂ ਆਪਾਂ ਜਿਹੜੀ ਆ ਪੈਡੀਮੈਥਾਲੀਨ 1 ਲੀਟਰ ਦੀ ਜਿਹੜੀ ਉਹਦੇ 'ਤੇ ਸਪਰੇਅ ਕਰ ਦੇਣੀ ਹੈ। ਅਤੇ ਦੂਸਰਾ ਪਾਣੀ ਜਿਹੜਾ ਸੁੱਕੀ ਬਿਜਾਈ 'ਤੇ ਆਪਾਂ 4 ਤੋਂ 5 ਦਿਨਾਂ ਬਾਅਦ ਦੂਸਰਾ ਲਗਾਉਣਾ ਹੈ।
ਠੀਕ।
ਅਤੇ ਜਿਹੜੀ ਆਪਾਂ ਤਰਵੱਤਰ 'ਤੇ ਬਿਜਾਈ ਕੀਤੀ ਆ, ਉੱਥੇ ਆਪਾਂ 20-21 ਦਿਨਾਂ ਬਾਅਦ ਜਿਹੜਾ ਪਾਣੀ ਲਗਾਉਣਾ ਹੈ। ਉਹਨੇ ਦਿਨਾਂ 'ਚ ਜਿਹੜੀ ਨਦੀਨ ਆ ਜਿਹੜੇ ਉਹ ਨਹੀਂ ਉੱਗਦੇ ਅਤੇ ਜਿਹੜਾ ਝੋਨਾ ਬਾਸਮਤੀ ਜਿਹੜਾ ਉਹ ਪੂਰਾ ਨਿਕਲ ਆਉਂਦਾ ਹੈ।
ਜੀ ਡਾਕਟਰ ਸਾਹਿਬ, ਤੇ ਡਾਕਟਰ ਸਾਹਿਬ, ਸਾਨੂੰ ਪਰਮਲ ਤੇ ਬਾਸਮਤੀ ਦੀ ਵੈਰਾਈਟੀਆਂ ਕਿਹੜੀ ਕਿਹੜੀ ਵੈਰਾਈਟੀ ਸਿਫਾਰਸ਼ ਕਰੋਗੇ ਸਿੱਧੀ ਬਿਜਾਈ 'ਚ?
ਡਾਕਟਰ ਸਾਹਿਬ, ਜਿਹੜੀਆਂ ਦਰਮਿਆਨੇ ਘੱਟ ਸਮੇਂ ਤੋਂ ਲਾ ਕੇ ਦਰਮਿਆਨੇ ਸਮੇਂ ਤੱਕ ਦੀਆਂ ਵੈਰਾਈਟੀਆਂ ਹੈ, ਉਹਨਾਂ ਦੀ ਆਪਾਂ ਸਿੱਧੀ ਬਿਜਾਈ ਜਿਹੜੀ ਬੜੀ ਕਾਮਯਾਬੀ ਨਾਲ ਕਰ ਸਕਦੇ ਹਾਂ। ਜਿਹਦੇ ਵਿੱਚ ਪਰਮਲ ਦੀਆਂ ਵੈਰਾਈਟੀਆਂ ਜੇ ਆਖੀਏ ਤਾਂ ਉਹਦੇ ਵਿੱਚ PR 126, PR 131, PR 130, PR 114 ਵਗੈਰਾ ਵੈਰਾਈਟੀਆਂ ਜਿੰਨੀਆਂ ਵੀ ਆ, ਉਹਨਾਂ ਦੀ ਆਪਾਂ ਬਿਜਾਈ ਕਰ ਸਕਦੇ ਹਾਂ। ਜੇ ਆਪਾਂ ਬਾਸਮਤੀ ਦੀ ਗੱਲ ਕਰੀਏ, ਉਹਦੇ ਵਿੱਚ ਪੂਸਾ 1121 ਅਤੇ 1718, 1509 ਵੈਰਾਈਟੀਆਂ ਜਿਹੜੀਆਂ ਅਤੇ ਉਹਨਾਂ ਦੀ ਆਪਾਂ ਬਿਜਾਈ ਜਿਹੜੀ ਉਹ ਬੜੀ ਵਧੀਆ ਢੰਗ ਨਾਲ ਕਰ ਸਕਦੇ ਹਾਂ।
ਜੀ ਡਾਕਟਰ ਸਾਹਿਬ, ਵੈਰਾਈਟੀ ਦੀ ਆਪਾਂ ਚੋਣ ਕਰ ਲਈ ਹੈ ਤੇ ਉਸ ਤੋਂ ਬਾਅਦ ਆਪਾਂ ਨੂੰ ਪ੍ਰਤੀ ਏਕੜ ਕਿੰਨੇ ਕਿਲੋ ਬੀਜ ਦੀ ਮਾਤਰਾ ਦੀ ਲੋੜ ਪਏਗੀ?
ਡਾਕਟਰ ਸਾਹਿਬ, ਪ੍ਰਤੀ ਏਕੜ ਸਿੱਧੀ ਬਿਜਾਈ ਲਈ 8 ਤੋਂ 10 ਕਿਲੋ ਬੀਜ ਬਹੁਤ ਹੁੰਦਾ ਹੈ। ਲੇਕਿਨ ਮੈਂ ਇੱਥੇ ਥੋੜ੍ਹਾ ਜਿਹਾ ਦੱਸ ਦੇਣਾ ਚਾਹੁੰਦਾ, ਜਿੱਥੇ ਆਪਾਂ ਪਿਛਲੇ ਸਾਲ ਪਰਮਲ ਬੀਜਿਆ ਸੀ, ਉੱਥੇ ਆਪਾਂ ਬਾਸਮਤੀ ਦੀ ਬਿਜਾਈ ਨਹੀਂ ਕਰਨੀ, ਉੱਥੇ ਪਰਮਲ ਦੀ ਕਰਨੀ। ਜਿੱਥੇ ਪਿਛਲੇ ਸਾਲ ਬਾਸਮਤੀ ਸੀ, ਉੱਥੇ ਬਾਸਮਤੀ ਦੀ ਹੀ ਸਿੱਧੀ ਬਿਜਾਈ ਕਰੋ। ਜੇ ਆਪਾਂ ਪਰਮਲ ਵਾਲੀ ਜਗ੍ਹਾ ਬਾਸਮਤੀ ਦੀ ਬਿਜਾਈ ਕਰ ਦਿੰਦੇ ਹਾਂ, ਬਾਅਦ ਦੇ ਵਿੱਚ ਉਹ ਪਿਛਲੇ ਸਾਲ ਦਾ ਕੁਝ ਵੀ ਪਿਆ ਹੁੰਦਾ ਹੈ ਅਤੇ ਉਹਦੇ ਬੂਟੇ ਜਿਹੜੇ ਉਹ ਹੋ ਜਾਂਦੇ ਆ ਅਤੇ ਉਹ ਮਿਕਸ ਹੋ ਜਾਂਦਾ।
ਇਹ ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਗੱਲ ਕਹੀ ਹੈ। ਤੇ ਇਸ ਤੋਂ ਬਾਅਦ ਆਪਾਂ ਬਿਜਾਈ ਲਈ ਕਿਹੜਾ ਸਮਾਂ ਸਹੀ ਰਹਿਣਾ ਚਾਹੀਦਾ ਆਪਾਂ ਨੂੰ ਸਿੱਧੀ ਬਿਜਾਈ ਵਾਸਤੇ?
ਡਾਕਟਰ ਸਾਹਿਬ, ਪਰਮਲ ਦੀਆਂ ਜਿਹੜੀਆਂ ਵੈਰਾਈਟੀਆਂ ਏ, ਉਹ ਜੂਨ ਦਾ ਪਹਿਲਾ ਪੰਦਰਵਾੜਾ ਸਹੀ ਆ, ਢੁਕਵਾਂ ਏ, ਅਤੇ ਬਾਸਮਤੀ ਵਾਸਤੇ ਜੂਨ ਦਾ ਜਿਹੜਾ ਦੂਜਾ ਪੰਦਰਵਾੜਾ ਏ, ਉਹ ਸਿੱਧੀ ਬਿਜਾਈ ਲਈ ਬਹੁਤ ਢੁਕਵਾਂ।
ਤੇ ਡਾਕਟਰ ਸਾਹਿਬ, ਜੇ ਆਪਾਂ ਖਾਦਾਂ ਦੀ ਗੱਲ ਕਰੀਏ, ਖਾਸ ਤੌਰ ਤੇ ਯੂਰੀਆ, ਪਰਮਲ ਤੇ ਬਾਸਮਤੀ ਨੂੰ ਤੁਸੀਂ ਕਿੰਨੀ ਸਿਫਾਰਸ਼ ਕਰੋਗੇ, ਕਿੰਨੀ ਕਿੰਨੀ ਤੇ ਕਦੋਂ ਕਦੋਂ ਆਪਾਂ ਯੂਰੀਆ ਪਾਉਣੀ ਹੈ?
ਡਾਕਟਰ ਸਾਹਿਬ, ਪਰਮਲ ਵਾਸਤੇ 130 ਕਿਲੋ ਪ੍ਰਤੀ ਏਕੜ, ਤਿੰਨ ਬਰਾਬਰ ਕਿਸ਼ਤਾਂ 'ਚ, 4, 6 ਅਤੇ 9 ਹਫ਼ਤਿਆਂ ਬਾਅਦ।
ਜੀ
ਬਾਸਮਤੀ ਵਾਸਤੇ 54 ਕਿਲੋ ਦੀ ਸਿਫਾਰਸ਼ ਆ, 3, 6 ਅਤੇ 9 ਹਫ਼ਤਿਆਂ ਬਾਅਦ ਆਪਾਂ ਉਹਦੀ ਬਰਾਬਰ ਕਿਸ਼ਤਾਂ ਵਿੱਚ ਉਹਦੀ ਡੋਜ਼ ਦੇਣੀ ਹੈ।
ਜੀ ਡਾਕਟਰ ਸਾਹਿਬ, ਤੇ ਡਾਕਟਰ ਸਾਹਿਬ, ਕਿਸਾਨ ਵੀਰਾਂ ਦਾ ਆਮ ਤੌਰ ਤੇ ਸਿੱਧੀ ਬਿਜਾਈ ਪ੍ਰਤੀ ਵੱਖ-ਵੱਖ ਨਦੀਨਾਂ ਦੀ ਰੋਕਥਾਮ ਕਰਨ ਪ੍ਰਤੀ ਬਹੁਤ ਸਵਾਲ ਆਉਂਦੇ ਆ। ਤੇ ਮੈਨੂੰ ਡਾਕਟਰ ਸਾਹਿਬ ਇਹ ਦੱਸਿਆ ਜੇ, ਸਿੱਧੀ ਬਿਜਾਈ 'ਚ ਮੁੱਖ ਤੌਰ ਤੇ ਕਿਹੜੇ-ਕਿਹੜੇ ਨਦੀਨ ਆਉਂਦੇ ਆ ਤੇ ਉਹਨਾਂ ਦੇ ਆਪਾਂ ਕਿਵੇਂ ਰੋਕਥਾਮ ਕਰ ਸਕਦੇ ਹਾਂ?
ਡਾਕਟਰ ਸਾਹਿਬ, ਜੇ ਆਪਾਂ ਨਦੀਨਾਂ 'ਤੇ ਪੂਰੀ ਤਰ੍ਹਾਂ ਕੰਟਰੋਲ ਕਰ ਲਿਆ ਤਾਂ ਸਿੱਧੀ ਬਿਜਾਈ ਪੂਰੀ ਤਰ੍ਹਾਂ ਕਾਮਯਾਬ ਆ।
ਉਹਦੇ ਵਿੱਚ ਜੇ ਨਦੀਨਾਂ ਦੀ ਗੱਲ ਕਰੀਏ, ਜਿਹਦੇ ਵਿੱਚ ਸਵਾਂਗ ਤੇ ਮੋਥੇ ਝੋਨੇ ਦੇ, ਚੀਨੀ ਘਾਹ ਜਿਹਨੂੰ ਪਿੰਡਾਂ 'ਚ ਘੋੜਾ ਘਾਹ ਵੀ ਬੋਲਦੇ ਆ, ਕੁੜਕਾ, ਮਧਾਣਾ, ਚਿੜੀ ਘਾਹ, ਤੱਕੜੀ ਘਾਹ, ਇਹ ਜਿਹੜੇ ਮੁੱਖ ਨਦੀਨ ਹੈਗੇ ਆ ਬਾਸਮਤੀ ਝੋਨੇ ਦੇ।
ਜੀ ਡਾਕਟਰ ਸਾਹਿਬ, ਤੇ ਇਹਨਾਂ ਦਾ ਆਪਾਂ ਰੋਕਥਾਮ ਕਿਹੜੇ ਕਿਹੜੇ ਨਦੀਨ ਨਾਸ਼ਕ ਦਵਾਈਆਂ ਨਾਲ ਕਰ ਸਕਦੇ?
ਹਾਂ ਡਾਕਟਰ ਸਾਹਿਬ, ਜਿਹਦੇ ਵਿੱਚ ਸਵਾਂਗ ਆ ਤੇ ਝੋਨੇ ਦੇ ਮੋਥੇ ਆ, ਇਹ ਆਪਾਂ ਨੋਮਨੀ ਗੋਲਡ ਦਵਾਈ ਆ ਜਿਹੜੀ, ਉਹਦੀ ਬਿਜਾਈ ਤੋਂ 15 ਤੋਂ 25 ਦਿਨਾਂ ਦੇ ਵਿੱਚ ਵਿੱਚ ਆਪਾਂ ਕਰ ਸਕਦੇ ਹਾਂ, ਜਦੋਂ 2 ਤੋਂ 4 ਪੱਤੇ ਹੋਣ।
ਜੀ ਡਾਕਟਰ ਸਾਹਿਬ।
ਜੇ ਆਪਾਂ ਚੀਨੀ ਘਾਹ, ਜਿਹਨੂੰ ਘੋੜਾ ਘਾਹ ਕਹਿੰਦੇ ਆ, ਤੱਕੜੀ ਘਾਹ, ਚਿੜੀ ਘਾਹ, ਮਧਾਣਾ, ਇਹਦੀ ਰੋਕਥਾਮ ਕਰਨੀ ਆ ਤੇ ਫਿਰ ਰਾਈਸ ਸਟਾਰ ਜਿਹੜੀ ਦਵਾਈ ਹੈਗੀ ਉਹ 400 ml ਆ, ਉਹ ਵੀ 2 ਤੋਂ 4 ਪੱਤੇ ਹੋਣ, ਜਾਣੀ ਕਿ 15 ਤੋਂ 25 ਦਿਨਾਂ ਦੇ ਵਿੱਚ ਵਿੱਚ ਆਪਾਂ ਕਰ ਸਕਦੇ ਹਾਂ।
ਤੇ ਡਾਕਟਰ ਸਾਹਿਬ, ਜੇ ਆਪਾਂ ਦੋਵੇਂ ਨਦੀਨ ਜਿਵੇਂ ਸਵਾਂਗ ਮੋਥੇ ਹੋ ਗਏ, ਉਹਨਾਂ ਨੂੰ ਮਾਰਨ ਵਾਸਤੇ?
ਹਾਂ, ਉਹਨਾਂ ਵਾਸਤੇ ਡਾਕਟਰ ਸਾਹਿਬ ਦਵਾਈਆਂ ਹੈਗੀਆਂ ਮਾਰਕੀਟ ਦੇ ਵਿੱਚ, ਜਿਹਦੇ ਵਿੱਚ ਹੈਗੀ ਆ ਵਵਾਇਆ ਦਵਾਈ 900 ml ਆ, ਲੇਕਿਨ ਉਹ 1 ਤੋਂ 2 ਪੱਤੇ ਜਦੋਂ ਹੋਣ ਨਦੀਨਾਂ ਦੇ ਉਦੋਂ ਹੀ ਕਰਨੀ ਆ, ਵੱਡੇ ਨਦੀਨਾਂ ਤੇ ਉਹ ਜ਼ਿਆਦਾ ਕਾਮਯਾਬ ਨਹੀਂ ਗੀ। ਉਹਦੇ ਵਾਸਤੇ ਆਪਾਂ 15 ਕੁ ਦਿਨਾਂ ਬਾਅਦ ਉਹ ਸਪਰੇਅ ਕਰ ਸਕਦੇ ਹਾਂ।
ਜੀ ਡਾਕਟਰ ਸਾਹਿਬ, ਡਾਕਟਰ ਸਾਹਿਬ, ਇਸ ਤੋਂ ਇਲਾਵਾ ਕੋਈ ਹੋਰ ਆਪਾਂ ਨੂੰ ਗੱਲਾਂ ਦਾ ਖਿਆਲ ਰੱਖਣਾ ਹੋਵੇ ਜੋ ਕਿ ਬਹੁਤ ਜ਼ਰੂਰੀ ਹੈ ਸਿੱਧੀ ਬਿਜਾਈ ਵਾਸਤੇ?
ਡਾਕਟਰ ਸਾਹਿਬ, ਉਹਦੇ ਵਿੱਚ ਇਹ ਆ ਵੀ ਆਪਾਂ ਰੇਤਲੀਆਂ ਜ਼ਮੀਨਾਂ ਦੇ ਵਿੱਚ ਬਿਲਕੁਲ ਝੋਨੇ ਦੀ ਸਿੱਧੀ ਬਿਜਾਈ ਨਹੀਂ ਕਰਨੀ। ਜਿੱਥੇ ਘੱਟੋ ਘੱਟ 3-4 ਸਾਲ ਤੋਂ ਪਹਿਲਾਂ ਝੋਨੇ ਦੀ ਲਵਾਈ ਹੋਈ ਜਾਂਦੀ ਆ, ਉੱਥੇ ਆਪਾਂ ਸਿੱਧੀ ਬਿਜਾਈ ਕਰ ਸਕਦੇ ਹਾਂ। ਨਰਮੇ ਵਾਲੇ ਖੇਤ ਵਿੱਚ ਸਿੱਧੀ ਬਿਜਾਈ ਆਪਾਂ ਝੋਨੇ ਦੀ ਨਹੀਂ ਕਰ ਸਕਦੇ ਵੀ ਆਪਾਂ ਪਿਛਲੇ ਸਾਲਾਂ 'ਚ ਨਰਮਾ ਬੀਜਦੇ ਤਾਂ ਐਤਕੀ ਉੱਥੇ ਝੋਨਾ ਬੀਜਣਾ, ਸਿੱਧੀ ਬਿਜਾਈ ਉੱਥੇ ਆਪਾਂ ਨਹੀਂ ਕਰਨੀ।
ਡਾਕਟਰ ਸਾਹਿਬ ਨੇ ਤੁਹਾਡੇ ਨਾਲ ਬਹੁਤ ਕੀਮਤੀ ਸੁਝਾਅ ਤੁਹਾਡੇ ਨਾਲ ਸਾਂਝੇ ਕੀਤੇ ਆ ਤੇ ਡਾਕਟਰ ਸਾਹਿਬ ਨੇ ਆਪਣੇ ਕੀਮਤੀ ਸਮੇਂ ਸਮਾਂ ਕੱਢ ਕੇ ਆਏ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ।